ਭੈਣ ਚੋਦ ਚੋਰੀ ਦੇ ਪਰਚੇ ਯਾਰ, ਹੱਦ ਆ।
ਸਪਲੈਂਡਰ ਚੋਰੀ ਦੇ ਪਰਚੇ ਵਾਲੇ ਵੀ ਕਹਿੰਦੇ ਪਰਚੇ, ਪਰਚੇ ਤਾਂ ਆਹ ਹੁੰਦੇ ਆ।
ਜਿਹਨੇ ਚੰਡੀਗੜ੍ਹ 'ਚ ਬੁਰੀ ਤਰ੍ਹਾਂ ਕੁੱਟਿਆ ਸੀ ਕੀਰਤ ਮੋਟਾ, ਉਹ ਮੁੰਡਾ ਆਇਆ ਮੀਡੀਆ ਦੇ ਸਾਹਮਣੇ, ਦੱਸ ਦਿੱਤੀ ਮੋਟੇ ਦੇ ਕੁਟਾਪੇ ਦੀ ਅਸਲੀ ਵਜ੍ਹਾ। ਨਾ ਹੀ ਮਨਜੀਤ ਕੌਰ ਨੇ ਟਾਈਮ ਚੁਕਾਇਆ, ਨਾ ਹੀ ਸੁੱਖ ਰਤੀਆ ਨੇ। ਆਪਣੇ ਇਸ ਕੰਮ ਕਰਕੇ ਹੀ ਮੋਟੇ ਨੂੰ ਪਈ ਐ ਇੰਨੀ ਜ਼ਿਆਦਾ ਕੁੱਟ। ਦਰਅਸਲ ਕੁਲਵਿੰਦਰ ਮੋਫਰ ਨਾਮ ਦਾ ਇੱਕ ਮੁੰਡਾ ਹੈ ਤੇ ਇਹਨੇ ਆਪਣੇ ਯਾਰਾਂ ਦੋਸਤਾਂ ਨਾਲ ਰਲ ਕੇ ਮੋਟੇ ਦਾ ਕੁਟਾਪਾ ਕੀਤਾ ਚੰਡੀਗੜ੍ਹ, ਜਿਹਦੀ ਕਿ ਤੁਸੀਂ ਵੀਡੀਓ ਵੇਖ ਲਈ ਹੋਏਗੀ। ਤਾਂ ਹੁਣ ਕੁਲਵਿੰਦਰ ਮੋਫਰ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕੀਤੀ ਹੈ ਤੇ ਗੱਲਬਾਤ ਕਰਦੇ ਹੋਏ ਕੁਲਵਿੰਦਰ ਮੋਫਰ ਕਹਿੰਦਾ ਹੈ ਕਿ ਇਹ ਜਿਹੜਾ ਮੋਟਾ ਹੈ, ਇਹ ਲਾਈਵ ਆਇਆ ਸੀ ਤੇ ਲਾਈਵ 'ਚ ਇਹ ਮੈਨੂੰ ਕਹਿੰਦਾ ਸੀ ਵੀ ਕੁਲਵਿੰਦਰ ਮੋਫਰ ਫੁਕਰਾ ਹੈ ਤੇ ਇਹਦੇ ਤੇ ਚੋਰੀ ਦੇ ਪਰਚੇ ਪਏ ਆ। ਤੇ ਕੁਲਵਿੰਦਰ ਮੋਫਰ ਕਹਿੰਦਾ ਕਿ ਮੇਰੇ ਤੇ ਕੋਈ ਵੀ ਚੋਰੀ ਦਾ ਪਰਚਾ ਨਹੀਂ, ਮੇਰੇ ਤੇ ਆਰਮ ਐਕਟ ਦਾ ਪਰਚਾ ਹੈ ਜਾਂ 307 ਦਾ ਹੈ। ਪਰ ਜੋ ਆ ਮੋਟਾ ਇਹ ਕਹਿ ਕੇ ਮੇਰੀ ਬੇਇੱਜ਼ਤੀ ਕਰਦਾ ਸੀ ਵੀ ਇਹਦੇ ਤੇ ਚੋਰੀ ਦੇ ਪਰਚੇ ਪਏ ਆ ਤੇ ਹੋਰ ਵੀ ਇਹਨੇ ਬੜੀਆਂ ਗਾਲਾਂ ਕੱਢੀਆਂ ਸੀ। ਤੇ ਕੁਲਵਿੰਦਰ ਮੋਫਰ ਕਹਿੰਦਾ ਕਿ ਮਨਜੀਤ ਕੌਰ ਵੀ ਮੇਰੇ ਬਾਰੇ ਗਲਤ ਬੋਲੀ ਸੀ, ਪਰ ਉਹਨੇ ਜੋ ਆ ਮੈਥੋਂ ਮਾਫੀ ਮੰਗ ਲਈ। ਤੇ ਜਿਹੜਾ ਇਹ ਕੀਰਤ ਮੋਟਾ ਹੈ, ਇਹਦਾ ਮਨਜੀਤ ਕੌਰ ਨੇ ਟਾਈਮ ਨਹੀਂ ਚੁਕਾਇਆ, ਇਹ ਆਪਣੇ ਕਰਤੱਬੀਂ ਫਸਿਆ। ਦਰਅਸਲ ਚੰਡੀਗੜ੍ਹ ਦੇ ਇੱਕ ਕਲੱਬ 'ਚ ਦੇਰ ਰਾਤ ਪਾਰਟੀ ਕਰ ਰਿਹਾ ਸੀ ਮੋਟਾ ਤੇ ਖਾਂਦੇ ਪੀਂਦੇ ਹੋਏ ਇੱਕ ਸਟੋਰੀ ਪਾਉਂਦਾ ਹੈ ਤੇ ਉਸ ਸਟੋਰੀ ਨੂੰ ਵੇਖ ਕੇ ਕੁਲਵਿੰਦਰ ਮੋਫਰ ਆਪਣੇ ਯਾਰਾਂ ਨਾਲ ਇਹਦੇ ਤੋਂ ਪਹੁੰਚਦਾ ਹੈ ਤੇ ਉੱਥੇ ਫਿਰ ਮੋਟਾ ਇਹਨਾਂ ਨੂੰ ਮਿਲ ਜਾਂਦਾ ਹੈ ਤੇ ਫਿਰ ਚੰਗਾ ਜ਼ਿਆਦਾ ਮੋਟੇ ਦਾ ਕੁਟਾਪਾ ਹੁੰਦਾ ਹੈ, ਜਿਹਦੀ ਵੀਡੀਓ ਤੁਸੀਂ ਵੇਖੀ ਹੋਏਗੀ। ਸੋ ਹੁਣ ਕਈ ਲੋਕ ਕਹਿ ਰਹੇ ਆ ਵੀ ਜੀਭ 'ਚ ਹੱਡੀ ਤਾਂ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਾ ਜ਼ਰੂਰ ਦਿੰਦੀ ਹੈ।